ਆਹ ਦੇਖੋ ਦੋਸਤੋ, ਸਾਰੀ ਵੀਡੀਓ ਦੇਖੋ। ਮਾਤਾ ਚ ਕਿਸੇ ਬਾਬੇ ਦੀ ਪੋਨ ਆਈ ਹੈ।
ਅੱਛਾ।
ਤੇ ਮਾਤਾ ਦੇਖੋ ਕੱਢਦੀ ਹੈ ਵੱਟ ਫਿਰ। ਵੀਡੀਓ ਸਾਰੀ ਦੇਖਿਓ। ਹਾਂ।
ਆ ਜਾ ਫਿਰ।
ਐਂਡ ਤੱਕ ਵੀਡੀਓ ਦੇਖਿਓ।
ਬਾਬਾ ਕਹਿੰਦਾ ਮੈਂ ਆਇਆ ਕਿਵੇਂ ਆਉਣਾ?
ਹਾਂ।
ਇਹੋ ਜਿਹਾ ਬਾਬਾ ਨਹੀਂ ਮੈਂ।
ਅੱਛਾ।
ਸਾਰੀ ਵੀਡੀਓ ਦੇਖਿਓ।
ਪੀਰ ਮੇਰਾ। ਮੇਰਾ ਬਾਬਾ ਕਹਿੰਦਾ ਪਿੱਛੇ ਹਟ ਗਈ ਓਏ।
ਹਾਂ।
ਓਏ ਘਾਟਾ ਕਾਸੇ ਦਾ ਨਹੀਂ ਸੀ ਓਏ।
ਨੀ ਮੈਂ ਕਲਮੇ ਪੜ੍ਹਦੀ ਨੇ ਛੇੜ ਲਿਆ ਪੀਰ ਕੋਟਲੇ ਵਾਲਾ। ਨੀ ਮੈਂ ਕਲਮੇ ਪੜ੍ਹਦੀ ਨੇ ਛੇੜ ਲਿਆ ਪੀਰ ਕੋਟਲੇ ਵਾਲਾ। ਨੀ ਮੈਂ ਕਲਮੇ ਪੜ੍ਹਦੀ ਨੇ ਛੇੜ ਲਿਆ ਪੀਰ ਕੋਟਲੇ ਵਾਲਾ। ਮੈਂ ਤਾਂ ਇਲਮ ਛੇੜ ਲਿਆ ਕਾਲਾ ਨੀ। ਮੈਂ ਤਾਂ ਇਲਮ ਛੇੜ ਲਿਆ ਕਾਲਾ ਨੀ। ਉੱਤੋਂ ਆ ਗਿਆ ਕੋਟਲੇ ਵਾਲਾ ਨੀ। ਉੱਤੋਂ ਆ ਗਿਆ ਕੋਟਲੇ ਵਾਲਾ ਨੀ। ਉਹਦੇ ਨਾਂ ਦੀ ਤੇਰੇ ਦੀ ਮਾਲਾ। ਕਲਮੇ ਪੜ੍ਹਦੀ ਨੇ ਛੇੜ ਲਿਆ ਪੀਰ ਕੋਟਲੇ ਵਾਲਾ। ਨੀ ਮੈਂ ਕਲਮੇ ਪੜ੍ਹਦੀ ਨੇ ਛੇੜ ਲਿਆ ਪੀਰ ਕੋਟਲੇ ਵਾਲਾ।
ਮੇਰੇ ਪੀਰ ਦੀ ਬੋਲ ਮੇਰੀ ਧਰਤੀ ਮਾਤਾ ਦੀ ਬੋਲ ਮੇਰੇ ਹੀਰਾਂ ਫਕੀਰਾਂ ਦੀ ਬੋਲ ਮੇਰੇ ਚੇਲੇ ਚੇਲੀਆਂ ਦੀ ਬੋਲ ਮੇਰੇ ਸਾਜੀਆਂ ਓ ਮੇਰਾ ਰੱਬ ਵੀ ਬੈਠਾ ਓਏ, ਉਹਦੀ ਵੀ ਜੈ ਓਏ।
ਸਦਾ ਹੀ ਜੈ। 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 ਸਦਾ ਹੀ ਜੈ, ਸਦਾ ਹੀ ਜੈ ਬਾਬਾ, ਸਦਾ ਹੀ ਜੈ।
ਆ ਮੇਰੀ ਬੱਚੀ ਦਾ ਭੰਡਾਰਾ ਮਨਜ਼ੂਰ ਓਏ।
ਸਦਾ ਹੀ ਜੈ।
ਬਾਬਾ ਕਹਿੰਦਾ ਓਏ ਪੁੱਤ, ਨੋਟ ਗਿਣਦੀ ਭੁੱਲ ਜਾਏਂਗੀ।
ਧੰਨ ਆ ਬਾਬਾ।
ਪੁੱਤ ਭੋਲੀ ਐ, ਐਵੇਂ ਐ।
ਧੰਨ ਆ ਬਾਬਾ।
ਪੁੱਤ ਤੇਰਾ ਬੰਦਾ ਓਏ ਸਾਧ ਆ। ਇਹਨੂੰ ਕਿਤੇ ਕੌੜਾ ਨਾ ਬੋਲ ਜੇ।
ਨਹੀਂ ਬੋਲਦੇ ਬਾਬਾ।
ਹਾਂ।
ਧੰਨ ਆ ਬਾਬਾ।
ਉਹ ਕੋਈ ਹੋਰ ਖੇਡ ਗਿਆ ਗੱਦੀ ਤੇ, ਉਹ ਪਿੱਛੇ ਹਟ ਗਈ ਓਏ। ਓਏ ਸ਼ਰਾਬ ਚੱਕਣ ਲੱਗ ਗਿਆ।
ਧੰਨ ਆ ਬਾਬਾ, ਧੰਨ।
ਆ ਸ਼ਰਾਬ ਚੱਕਣ ਲੱਗ ਗਿਆ।
ਮੈਂ ਤੇ ਲਾ ਬੈਠੀ ਸਾਧਾਂ ਨਾਲ ਪ੍ਰੀਤੀ, ਮੈਂ ਲਾ ਬੈਠੀ ਸਾਧਾਂ ਨਾਲ ਪ੍ਰੀਤੀ, ਮੈਂ ਲਾ ਬੈਠੀ ਸਾਧਾਂ ਨਾਲ ਪ੍ਰੀਤੀ। ਓ ਮੈਂ ਤੇ ਲਾ ਬੈਠੀ, ਲਾ ਬੈਠੀ, ਲਾ ਬੈਠੀ ਸਾਧਾਂ ਨਾਲ ਪ੍ਰੀਤੀ, ਮੈਂ ਤਾਂ ਲਾ
ਲਾਈ।
ਭਰਾ ਮੇਰਿਆ।
ਉਹ ਸਾਵਾਂ ਦਾ ਖੜਾ, ਹੋਰ ਕਿਸ ਵੱਧ ਕੀ ਭਾਲੂਗਾ ਮੈਂ?
ਓ ਭਰਾ ਮੇਰਿਆ, ਓ ਤੇਰੇ ਕੰਮ ਵੀ ਹੋ ਗਏ ਓਏ।
ਠੀਕ ਹੈ ਜੀ।
ਠੀਕ ਹੈ, ਮੋਹਰਾਂ ਲਾ ਦਿਆਂ। ਮੇਰਾ ਸਾਇੰਸ ਕਹਿੰਦਾ।
ਠੀਕ ਹੈ।
ਕਹਿੰਦਾ ਇਹ ਕੁੜੀ ਹੈ ਨਾ।
ਹਾਂ।
ਕਹਿੰਦਾ ਮੇਰਾ ਪੀਰ ਆ ਪੇਕਿਆਂ ਦਾ। ਸਤਾਤਾ, ਕਹਿੰਦਾ ਮੈਂ ਉਹਨਾਂ ਨੂੰ ਉਵੇਂ ਸਤਾਤਾ।
ਹਾਂ।
ਕਹਿੰਦਾ ਇਹ ਤਾਂ ਮੈਂ ਘਰ ਛੱਡੂ।
ਹਾਂ।
ਮੈਂ ਅੱਗੇ ਛੱਡਤਾ, ਹੁਣ ਛੱਡ ਦੂੰ, ਜਿੱਥੇ ਬਹਿ ਗਿਆ ਡੇਰਾ। ਰੱਬ ਹੈ ਮੈਂ ਤਾਂ, ਜਿੱਥੇ ਬਹਿ ਗਿਆ ਡੇਰਾ। ਠੀਕ ਹੈ ਓਏ?
ਠੀਕ ਹੈ, ਠੀਕ ਹੈ।
ਯਾਦ ਰੱਖੀਂ ਪੁੱਤ।
ਠੀਕ ਹੈ।
ਤੜਕੇ ਘਰੇ ਹੋ ਕੇ ਜਾਣਾ।
ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਕਹਿ ਦੀਂ ਓਏ, ਗੱਦੀ ਤੋਂ ਪਰੇ ਹੋ ਗਿਆ ਵੀ ਹੋਊਗਾ। ਸ਼ਰਾਬ ਆਉਂਦੀ ਤੈਨੂੰ ਰਾਤ।
ਉਹੀ ਤਾਂ ਕੁੰਡੀ ਦਿਖਾਉਂਦਾ ਸੀ ਫਿਰ।
ਓ ਬਾਬਾ ਕਹਿੰਦਾ ਓਏ, ਅੱਡੀ ਮਾਰ ਕੇ ਪਾਣੀ ਕੱਢਿਆ ਹੋਇਆ ਵੇ।
ਠੀਕ ਹੈ।
ਓ ਤੀਵੀਂ ਦੀ ਘੱਗਰੀ ਉਧੜ ਜਾ।
ਹਾਂ।
ਮਹੀਨਾ ਨਹੀਂ ਸੌਂਦੀ ਓਏ।
ਹਾਂ।
ਕਹਿੰਦਾ ਮੈਂ ਤਾਂ ਚਾਰ ਚਾਰ ਕਿੱਲਿਆਂ ਤੇ ਓਏ ਪੱਟੇ ਚਕਾ ਦੇ ਦੇ।
ਠੀਕ ਹੈ।
ਉਹ ਕਹਿੰਦਾ ਇੰਨਾ ਇਹਦਾ ਕੱਦ ਨਹੀਂ ਓਏ, ਜਿੰਨੀ ਮਿੱਟੀ ਚੱਕਦੇ।
ਠੀਕ ਹੈ।
ਬਾਬਾ ਕਹਿੰਦਾ ਓਏ ਬੰਦਾ ਵੀ ਬੇਕਾਰ ਓਏ, ਛੱਡ ਤਾਂ ਸਕਦੀ ਨਹੀਂ ਨਾ। ਮੇਰਾ ਪੀਰ ਕਹਿੰਦਾ ਲਾਵਾਂ ਨੀ, ਲੱਜਾ ਨਹੀਂ ਲੱਗਣ ਦੇਣੀ ਮੇਰੇ ਪੀਰ ਨੂੰ ਮੈਂ।
ਠੀਕ ਹੈ।
ਓ ਇੰਨੀਆਂ ਚੇਲੀਆਂ ਨੇ, ਪੁੱਛ ਕੇ ਦੇਖ ਓਏ ਵੀ ਕਿਵੇਂ ਆਉਂਦੀ ਆ ਇਹ, ਕੋਈ ਗਲਤ ਬੰਦੇ ਨਾਲ ਆਉਂਦੀ ਆ ਜਾਂ ਕਿਵੇਂ ਆਉਂਦੀ ਆ, ਤੂੰ ਕਹਿ ਵੀ ਸਕਦਾ ਭਾਈ, ਲੜਕੀ ਕਹਿ ਸਕਦੀ ਆ। ਮੇਰਾ ਪੁੱਤ ਓਏ ਰੂੜੀ ਤੇ ਡੇਰਿਆ। ਜੈ ਬਾਬਾ।
ਓਏ ਉੱਥੇ ਪੀਰ ਆਪ ਖੜਦਾ, ਜਿੱਥੇ ਨੀਤਾਂ ਤੇ ਪਰੀਤਾਂ ਹੋਣ ਸੱਚੀਆਂ। ਉੱਥੇ ਪੀਰ ਆਪ ਖੜਦਾ, ਜਿੱਥੇ ਨੀਤਾਂ ਤੇ ਪਰੀਤਾਂ ਹੋਣ ਸੱਚੀਆਂ। ਉੱਥੇ ਪੀਰ ਆਪ ਖੜਦਾ, ਜਿੱਥੇ ਨੀਤਾਂ ਤੇ ਪਰੀਤਾਂ ਹੋਣ ਸੱਚੀਆਂ।